ਆਪਣੇ ਆਪ ਨੂੰ ਆਪ ਹੀ ਮਜ਼ਬੂਤ ਬਣਾਉਣਾ ਪੈਂਦਾ। ਕੋਈ ਨਹੀਂ ਆਂਦਾ ਕਿਸੇ ਲਈ। ਤੁਹਾਨੂੰ ਲੱਗਦਾ ਹੋਏਗਾ ਕਿ ਸ਼ਾਇਦ ਕੋਈ ਆ ਕੇ ਬਾਂਹ ਫੜ ਲੇਗਾ। ਇੱਕ ਗੱਲ ਯਾਦ ਰੱਖੋ, ਕੋਈ ਕਿਸੇ ਦੀ ਬਾਂਹ ਫੜਦਾ ਨਹੀਂ ਇੱਥੇ। ਜਦੋਂ ਦੁਨੀਆ ਦੇਖਦੀ ਹੈ ਨਾ, ਜਦੋਂ ਤੁਹਾਡੇ ਯਾਰ ਦੋਸਤ ਰਿਸ਼ਤੇਦਾਰ ਵੇਖਦੇ ਆ ਕਿ ਇਹ ਆਪਣੇ ਮਾੜੇ ਸਮੇਂ 'ਚ ਫਸ ਚੁੱਕਾ ਹੈ, ਤੇ ਉਹ ਸਿਰਫ ਤਮਾਸ਼ਾ ਬਣਾਉਂਦੇ ਆ, ਮਜ਼ਾਕ ਬਣਾਉਂਦੇ ਆ। ਤੇ ਇਹੋ ਹੀ ਸੱਚਾਈ ਹੈ, ਦੁੱਖ 'ਚ ਜਿਹੜਾ ਇਨਸਾਨ ਫਸਿਆ ਹੁੰਦਾ ਉਹਦਾ ਕੋਈ ਹਾਲ ਤੱਕ ਨਹੀਂ ਪੁੱਛਦਾ। ਸੋ ਉਮੀਦ ਕਿਸੇ ਤੋਂ ਨਾ ਰੱਖੋ, ਵਿਸ਼ਵਾਸ ਨਾ ਕਰੋ ਕਿਸੇ ਤੇ ਵੀ। ਇਹ ਜਿਹੜੇ ਤੁਹਾਨੂੰ ਅੱਜ ਕਹਿੰਦੇ ਆ ਨਾ ਕਿ ਤੇਰੇ ਮਾੜੇ ਸਮੇਂ ਤੇ ਆਪਾਂ ਤੇਰੇ ਨਾਲ ਬੈਠੇ ਆ, ਜਦੋਂ ਮਰਜ਼ੀ ਯਾਦ ਕਰ ਲਈਂ, ਅਜਮਾ ਕੇ ਦੇਖ ਲੈਣਾ ਕਦੇ ਵੀ। ਜਦੋਂ ਫਸੇ ਹੋਵੋਗੇ ਹਾਲਾਤਾਂ ਦੇ ਵਿੱਚ, ਤਾਂ ਤੁਹਾਡੇ ਨਾਲ ਕੋਈ ਗੱਲ ਤੱਕ ਨਹੀਂ ਕਰੇਗਾ, ਤੁਹਾਡਾ ਕੋਈ ਦਿਲ ਦਾ ਹਾਲ ਤੱਕ ਨਹੀਂ ਸਮਝੇਗਾ। ਆਪਣੇ ਮਾਲਕ ਤੇ ਵਿਸ਼ਵਾਸ ਰੱਖੋ ਬਸ, ਹੋਰ ਕਿਸੇ ਤੇ ਨਾ ਰੱਖੋ ਇੱਥੇ। ਉਹਦਾ ਨਾਮ ਲੈਂਦੇ ਰਹੋ, ਤੁਸੀਂ ਆਪ ਹੀ ਅੰਦਰੋਂ ਇੰਨੇ ਮਜ਼ਬੂਤ ਬਣ ਜਾਣਾ ਕਿ ਤੁਹਾਨੂੰ ਕੋਈ ਸਮਾਂ ਨਹੀਂ ਤੋੜ ਪਾਏਗਾ ਇੱਥੇ। ਕਿਉਂਕਿ ਜਦੋਂ ਤੁਹਾਡੀ ਇਬਾਦਤ ਸੱਚੀ ਹੋ ਜਾਏਗੀ ਨਾ, ਜਦੋਂ ਤੁਹਾਨੂੰ ਵਿਸ਼ਵਾਸ ਹੀ ਉਹਦੇ ਤੇ ਰਹੇਗਾ ਸਿਰਫ ਕਿ ਕੋਈ ਰਹਿੰਦਾ ਰਵੇ, ਨਹੀਂ ਰਹਿੰਦਾ ਨਾ ਰਵੇ, ਮੇਰਾ ਰੱਬ ਬੈਠਾ ਮੇਰੇ ਲਈ, ਤੇ ਫੇਰ ਤੁਹਾਨੂੰ ਕੁਝ ਨਹੀਂ ਤੋੜ ਸਕਦਾ ਇੱਥੇ। ਜਿੰਨਾ ਮਰਜ਼ੀ ਮਾੜਾ ਸਮਾਂ ਆ ਜੇ, ਤੁਸੀਂ ਆਪ ਹੀ ਪਾਰ ਲੰਘ ਜਾਣਾ। ਕਿਉਂਕਿ ਪਰਮਾਤਮਾ ਦੇ ਨਾਮ ਦੀ ਸ਼ਕਤੀ ਲੈ ਕੇ ਜਿਹੜਾ ਇਨਸਾਨ ਅੱਗੇ ਵੱਧਦਾ ਨਾ, ਉਹਨੂੰ ਇੱਥੇ ਦੁਨੀਆ 'ਚ ਕੋਈ ਵੀ ਤਾਕਤ, ਕੋਈ ਵੀ ਸਮਾਂ, ਕੋਈ ਵੀ ਹਾਲਾਤ ਹਰਾ ਨਹੀਂ ਸਕਦੇ।